ਜੋ ਜੋ ਮਹਾਂਪੁਰਖਾਂ ਦੇ ਬਚਨ ਸੁਣੋਗੇ, ਤੁਹਾਡਾ ਮਨ ਪਵਿੱਤਰ ਹੁੰਦਾ ਜਾਏਗਾ। ਜੋ ਇੱਥੇ ਆ ਕੇ ਵੀ ਰੋਜ਼ ਦੇਖਦੇ ਆ, ਬਹੁਤਾਂਤ ਗਿਣਤੀ ਵਿੱਚ ਸੰਗਤ ਬਾਹਰ ਬਹਿ ਕੇ ਆਪਣੀਆਂ ਗੱਲਾਂ ਕਰਕੇ, ਉਹ ਕੋਈ ਤਾਂ ਮਨ ਪਹਿਲੇ ਮੈਲਾ ਸੀ, ਕੁਝ ਇੱਥੇ ਆ ਕੇ ਹੋਰ ਮੈਲਾ ਕਰਕੇ ਵਾਪਸ ਮੁੜ ਜਾਂਦੇ ਨੇ। ਉਹ ਬਹਿੰਦੇ ਹੀ ਨਹੀਂ ਹੈਗੇ, ਕਿਉਂਕਿ ਇਹ ਮਨ ਬਹਿਣ ਨਹੀਂ ਦਿੰਦਾ, ਇਹ ਮਨ ਨਹੀਂ ਬਹਿਣ ਦਿੰਦਾ। ਅਕਸਰ ਵੇਖਿਆ, ਮੈਂ ਪਹਿਲਾਂ ਬੇਨਤੀ ਕੀਤੀ ਹੈ ਨਾ, ਸੰਗਤ ਪਹਿਲਾਂ ਆਉਂਦੀ ਹੈ ਤਾਂ ਮੱਥਾ ਟੇਕ ਕੇ ਪਿੱਛੇ ਬਹਿੰਦੀ ਹੈ। ਇਹ ਮਨ ਸਾਨੂੰ ਦੌੜਾਉਂਦਾ, ਕਹਿੰਦਾ ਪਿੱਛੇ ਚੱਲ ਕੇ ਬਹੋ, ਅੱਗੇ ਡਰ ਲੱਗਦਾ। ਅੱਗੇ ਕੀ ਸਾਥੋਂ ਬੈਠਾ ਜਾਂਦਾ, ਗੁਰੂ ਸਾਹਿਬ ਦੇ ਕੋਲ ਬਹਿਣਾ ਚਾਹੀਦਾ ਸੀ। ਇੱਥੇ ਵੀ ਮਹਾਰਾਜ ਨੇ ਕਿਹਾ, ਫਿਰ ਮਨ ਦੀ ਗੱਲ ਹੈ, ਜਿਨ ਕੇ ਚਿੱਤ ਕਠੋਰ ਹੈ ਸੇ ਬਹੇ ਨਾ ਸਤਿਗੁਰ ਪਾਸ, ਉਹ ਕਦੀ ਵੀ ਨਹੀਂ ਬਹਿ ਸਕਦੇ, ਕਿਉਂਕਿ ਇਹ ਮਨ ਮੈਲਾ ਬਹਿਣ ਹੀ ਨਹੀਂ ਦਿੰਦਾ। ਇਹ ਪਿੱਛੇ ਬਵਾਂਗੇ ਆਪਾਂ, ਅੱਗੇ ਬਹਿਣਾ ਸੀ, ਅੱਗੇ ਆ ਕੇ ਗੁਰੂ ਦੀ ਗੱਲ ਸੁਣਨੀ ਸੀ, ਵਿਚਾਰ ਸੁਣਨੀ ਸੀ, ਫਲ ਤਾਂ ਇੱਥੇ ਮਿਲਣਾ ਸੀ ਗੁਰੂ ਸਾਹਿਬ ਦੇ ਕੋਲ ਬੈਠਣੇ 'ਚ। ਇਸ ਮਨ ਨੇ ਸਾਨੂੰ।